ਜੀ।
ਉਹ ਸਤਿ ਸ੍ਰੀ ਅਕਾਲ ਸ਼ੇਰਾ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ।
ਠੀਕ ਆ, ਠੀਕ ਆ, ਠੀਕ ਆ, ਬਹਿ ਜਾਓ। ਉਹ ਭਾਈ ਕੁੜੀਓ, ਪਾਣੀ ਲਿਆਇਓ। ਹੋਰ ਘਰੇ ਠੀਕ ਆ ਭਾਈ?
ਹੋਰ? ਹਾਂ ਜੀ ਹਾਂ, ਵਧੀਆ ਬਾਬਾ ਜੀ, ਹੋਰ ਠੀਕ ਹੋ?
ਹਾਂ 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 ਹਾਂ, ਵਧੀਆ ਵਧੀਆ ਭਾਈ। ਲੈ ਪਾਣੀ ਚੱਕੋ, ਬਹਿ ਜਾ ਕੁੜੇ।
ਹੈ ਪਾਪਾ, ਆ ਕੌਣ ਹੈਗੇ?
ਇਹ ਤਾਂ ਮੈਂ ਤੁਹਾਡੇ ਰਿਸ਼ਤੇ ਲਈ ਬੁਲਾਏ ਸੀ ਮੁੰਡੇ।
ਅੱਛਾ।
ਹੋਰ ਬਾਬਾ ਜੀ, ਠੀਕ ਠਾਕ ਆ?
ਵਧੀਆ ਵਧੀਆ ਭਾਈ, ਬਸ ਟਾਈਮ ਪਾਸ ਹੋਈ ਜਾਂਦਾ।
ਚਲੋ ਜੀ। ਕਿੰਨੇ ਪੜ੍ਹੀ ਆ ਜੀ ਗੁੱਡੀ ਆਪਣੀ?
ਇਹ ਤਾਂ ਭਾਈ ਗੁੱਡੀ ਪੜੀ ਆ ਬਾਰਾਂ ਤੇ ਉਹ ਗੁੱਡੀ ਪੜੀ ਆ ਅੱਠ।
ਛੋਟੀ ਜੀ? ਠੀਕ ਹੈ ਜੀ।
ਹਾਂ, ਤੇ ਆਪਾਂ ਰਿਸ਼ਤਾ ਉਹ ਗੁੱਡੀ ਦਾ ਕਰਾਉਣਾ।
ਅੱਛਾ ਜੀ।
ਹਾਂ
ਮੈਰਿਜ ਬਿਊਰੋ ਆ ਜੀ, ਤੁਹਾਨੂੰ ਪਤਾ ਹੀ ਆਪਣਾ ਬਰਨਾਲੇ ਜੀ।
ਹਾਂ ਹਾਂ, ਮੈਨੂੰ ਪਤਾ ਪਤਾ, ਮੈਂ ਤਾਂ ਹੀ ਤਾਂ ਫਿਰ ਤੁਹਾਨੂੰ ਭਾਈ ਫੋਨ ਕੀਤਾ ਸੀ।
ਹਾਂ ਜੀ, ਤੁਸੀਂ ਫੋਨ ਕੀਤਾ ਸੀ, ਆਪਾਂ ਆ ਗਏ ਜੀ।
ਹਾਂ ਤਾਂ ਵਧੀਆ, ਧੰਨ ਭਾਗ ਸਾਡੇ।
ਰਿਸ਼ਤਾ ਵਧੀਆ ਜੀ ਆਪਣੇ ਕੋਲੇ।
ਕਿ ਕੀ ਕੰਮ ਕਰਦਾ ਭਾਈ ਮੁੰਡਾ?
ਮੁੰਡਾ ਜੀ ਸਾਰੇ ਭਾਂਤ ਦੇ ਮੁੰਡੇ ਨੇ ਜੀ ਆਪਣੇ ਕੋਲੇ,
ਸਾਰੇ ਭਾਂਤ ਦੇ ਮੁੰਡੇ ਨੇ ਜੀ, ਖੇਤੀਬਾੜੀ ਵਾਲਾ ਵੀ ਹੈਗਾ, ਪੁਲਿਸ ਵੀ ਹੈ, ਪੁਲਿਸ ਮੁਲਾਜ਼ਮ ਵੀ ਹੈਗਾ ਅਤੇ ਫੌਜ ਵਾਲੇ ਵੀ ਹੈਗੇ ਆ,
ਠੀਕ ਹੈ, ਠੀਕ ਆ ਭਾਈ। ਅੱਛਾ ਲੈ,
ਹਰ ਇੱਕ ਤਰ੍ਹਾਂ ਦੀ ਨੇ ਜੀ ਮੁੰਡੇ।
ਮਾਸਟਰ ਵੀ ਹੈਗੇ ਨੇ ਜੀ।
ਆ ਆਹ ਤਾਂ ਵਧੀਆ ਗੱਲ ਹੈਗੀ। ਆਪਾਂ ਨੂੰ ਤਾਂ ਭਾਈ ਐਵੇਂ ਤੈਨੂੰ ਕਹਾਂ, ਸਿਵਲ ਮਹਿਕਮੇ ਵਾਲਾ ਹੋਵੇ ਕੋਈ ਵੀ, ਜਾਂ ਤਾਂ ਮਾਸਟਰ ਹੋਵੇ ਜਾਂ ਡਾਕਟਰ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਫੌਜੀ ਭਾਈ ਫਿਰ ਛੇਤੀ ਛੇਤੀ ਮੁੜਦੇ ਨਹੀਂ ਹੈਗੇ।
ਨਹੀਂ, ਹੁਣ ਤਾਂ ਨਾਲ ਹੀ ਲੈ ਜਾਂਦੇ ਨੇ ਜੀ।
ਹਾਂ, ਐਂ ਤਾਂ ਭਾਈ ਹੈਗੀ ਆ ਗੱਲ ਵੀ ਫਿਰ ਘਰੇ ਗੇੜਾ ਗੂੜਾ ਮਾਰਨ ਨੂੰ ਰਹਿ ਜਾਂਦੀ ਆ।
ਠੀਕ ਹੈ।
ਜਾਂ ਐਂ ਮੇਰੇ ਕੋਲੇ ਫਿਰ ਕੋਈ ਗੱਲ ਕੱਲਾ ਕਹਿ ਮੈਂ ਹੈਗਾ, ਮੇਰੇ ਕਿਹੜਾ ਕੋਈ ਮੁੰਡਾ ਹੈਗਾ।
ਤੁਹਾਨੂੰ ਕਿਹੋ ਜਿਹੇ ਤਰ੍ਹਾਂ ਦਾ ਚਾਹੀਦਾ?
ਆਪਾਂ ਨੂੰ ਤਾਂ ਭਾਈ ਕੋਈ ਸਿਵਲ ਮਹਿਕਮੇ ਵਾਲਾ ਕੋਈ ਮਾਸਟਰ ਮੂਸਟਰ ਹੈਗਾ ਮੁੰਡਾ, ਤੇ ਜ਼ਮੀਨ ਜਮੂਨ ਵੀ ਭਾਈ ਕੋਈ ਆਉਂਦੀ ਹੋਵੇ ਵਧੀਆ, ਹਨਾ, ਪੜ੍ਹਿਆ ਲਿਖਿਆ ਬਸ।
ਹਾਂ ਜੀ ਹਾਂ, ਕਰ ਦਾਂਗੇ ਜੀ।
ਹਾਂ,
ਹਾਂ, ਹੈਗਾ ਜੀ ਆਪਣੇ ਹੱਥ 'ਚ, ਵਧੀਆ ਰਿਸ਼ਤਾ ਹੈਗਾ ਜੀ। ਐਸ ਕਰੂ ਕੁੜੀ ਜੀ।
ਪਰ ਮੁੰਡਾ ਸੋਹਣਾ ਹੋਵੇ ਭਾਈ, ਇਹ ਸਾਡੀ ਕੁੜੀਆਂ ਦੀ ਮੰਗ ਆ।
ਨਾ, ਮੁੰਡੇ ਪੂਰੇ ਸੋਹਣੇ ਆ ਜੀ।
ਮੁੰਡੇ ਪੂਰੇ ਵਧੀਆ ਜੀ, ਸੋਹਣੇ ਸੁਨੱਖੇ ਮੁੰਡੇ ਨੇ ਜੀ ਆਪਣੇ ਪਿੰਡ 'ਚ।
ਲੈ, ਵਧੀਆ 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 ਭਾਈ। ਤੇ ਮੈਨੂੰ ਫਿਰ ਤੁਸੀਂ ਆਪਦਾ ਇੱਕ ਨਾ ਜਾਂਦੇ ਜਾਂਦੇ ਕਾਰਡ ਜ਼ਰੂਰ ਦੇ ਦਿਓ।
ਹਾਂ ਜੀ ਹਾਂ, ਉਹ ਤੁਹਾਨੂੰ ਦੇ ਦਾਂਗੇ ਜੀ ਕਾਰਡ।
ਠੀਕ ਹੈ ਜੀ।
ਹਾਂ, ਧੰਨ ਭਾਗ ਸਾਡੇ ਜਿਹੜਾ ਤੁਸੀਂ ਸਾਡੀ ਇੰਨੀ ਕੁ ਸੁਣੀ। ਮੈਂ ਤਾਂ ਕਿੱਦੇ ਦਾ ਦੇਖੀ ਜਾਂਦਾ।
ਨਾ ਨਾ ਜੀ, ਕੋਈ ਨਾ, ਆਪਾਂ ਰਿਸ਼ਤੇ ਹੀ ਕਰਾਉਂਦੇ ਆ ਜੀ, ਆਪਣਾ ਮੈਰਿਜ ਬਿਊਰੋ ਆ ਬਰਨਾਲੇ।
ਮੈਂ ਮੈਂ ਤਾਂ ਇਹਨਾਂ ਨੂੰ ਆਇਆ ਵੀ ਮੈਂ ਆਪਦੇ ਬੈਠੇ ਬੈਠੇ ਇਹਨਾਂ ਨੂੰ ਵਿਆਹ ਕੇ ਤੋਰਦਾ।
ਹੁੰਦਾ ਹੀ ਆ ਜੀ ਮਾਂ ਪਿਓ ਨੂੰ।
ਹੁਣ ਉਮਰ ਹੋਈ ਪਈ ਆ, ਕੀ ਪਤਾ ਭਾਈ ਕਦੋਂ ਅੱਖਾਂ ਮੀਚ ਜੀਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਪਹਿਲਾਂ ਬੀੜੀ ਦਾ ਕਰੂੰਗੀ ਜੀ?
ਠੀਕ ਆ ਭਾਈ ਕੁੜੇ।
ਕੋਈ ਨੀ ਪਾਪਾ, ਹੁਣ ਜਦੋਂ ਤੂੰ ਬੁਲਾ ਹੀ ਲੈ, ਫਿਰ ਹੁਣ ਅਸੀਂ ਕੀ ਬੋਲੀਏ।
ਹਾਂ ਲੈ ਕਰਾ
ਕੁੜੀਆਂ ਨੂੰ ਪੁੱਛ ਲਓ ਜੀ, ਬਾਕੀ ਰਾਏ ਕਰ ਲਓ ਤੁਸੀਂ ਕੁੜੀਆਂ ਨਾਲ।
ਰਾਏ ਕਰ ਲਓ।
ਆਹ ਰਹੀ ਆ ਭਾਈ, ਕਰਨੀ ਕਰਨਾ ਪਹਿਲਾਂ ਆਹ ਛੋਟੀ ਕੁੜੀ ਦਾ ਕਰਨਾ ਮੈਂ, ਫਿਰ ਇਹ- ਇਹਦਾ ਤਾਂ ਫਿਰ ਮੈਂ ਹਜੇ ਤਾਂ ਨਹੀਂ ਕਰਦਾ, ਹਜੇ ਫਿਰ ਮੇਰੇ ਕੋਲੇ ਕੋਈ ਹੈ ਨਹੀਂ, ਇਕੱਲਾ ਇਕੱਲਾ ਮੈਂ ਘਰੇ।
ਠੀਕ ਹੈ। ਠੀਕ ਹੈ।
ਠੀਕ ਹੈ ਜੀ, ਔਖਾ ਹੋ ਜਾਂਦਾ ਫਿਰ ਬਾਅਦ ਚ ਇਕੱਲੇ ਨੂੰ।
ਹੋਰ ਉਹ ਅੱਠ ਪੜ੍ਹੀ ਆ।
ਕਿੰਨੇ ਪੜ੍ਹੀ ਹੋਈ ਹੈ ਜੀ ਕੁੜੀ? ਠੀਕ ਹੈ।
ਹਾਂ, ਅੱਠ ਪੜ੍ਹੀ ਹੋਈ ਆ ਉਹ। ਤੇ ਮਾਰਿਓ ਕੋਈ ਵਧੀਆ ਜਿਹਾ ਮੁੰਡੇ ਦਾ ਧਿਆਨ,
ਕੋਈ ਨਾ ਜੀ, ਕੋਈ ਨਾ।
ਕੋਈ ਨਾ ਜੀ, ਕੋਈ ਨਾ।
ਠੀਕ ਹੈ?
ਜ਼ਰੂਰ।
ਹਾਂ,
ਦੱਸ ਦਿਓ ਫਿਰ ਮੈਨੂੰ ਭਾਈ,
ਕੋਈ ਨੀ।
ਠੀਕ ਹੈ ਜੀ। ਆਹ ਮੁੰਡਾ ਕਾਰਡ ਦੇ ਆਪਣਾ।
ਕਾਰਡ ਦੇ ਜਾ ਭਾਈ ਮੈਨੂੰ। ਹਾਂ, ਬਰਨਾਲੇ ਆ ਨਾ ਆਪਣਾ।
ਹਾਂ ਜੀ ਹਾਂ, ਬਰਨਾਲੇ ਜੀ।
ਤੁਸੀਂ ਐਂ ਕਰਿਓ, ਇਹਨਾਂ ਨੂੰ ਭਾਈ ਉਹ ਤੁਹਾਡੇ ਮੋਬਾਈਲ ਜੇ ਤੇ ਫੋਟੋ ਭੇਜ ਦਿਓ।
ਆਹ ਲਓ ਜੀ, ਆਹ ਕਾਰਡ ਤੇ ਫੋਟੋਆਂ ਪਾ ਦਿਓ।
ਮੈਂ ਭਾਈ ਤੁਹਾਨੂੰ ਗੁੱਡੀ ਦੀ ਮੇਰੀ ਛੋਟੀ ਦੀ ਫੋਟੋ ਭੇਜ ਦੂੰਗਾ, ਤੇ ਸਾਨੂੰ ਵੀ ਭੇਜ ਦਿਓ ਮੁੰਡਿਆਂ ਦੀ ਫੋਟੋ,
ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਠੀਕ ਹੈ? ਹਾਂ ਚੱਲ ਭਾਈ, ਧੰਨ ਭਾਈ, ਓਕੇ, ਮਿਹਰਬਾਨੀ ਜੀ।
ਠੀਕ ਹੈ ਜੀ, ਸਹੀ ਹੈ।
ਤਾਂ ਭਾਈ ਕੁੜੇ ਮੈਨੂੰ ਚਾਹ ਲਿਆ ਦੇ।
ਬਸ ਦੁਬਾਰੇ ਕਰ ਲਓ, ਬਸ ਓਕੇ ਬਣੀ ਨਹੀਂ ਗੱਲ ਦੁਬਾਰਾ।
ਇੱਕ ਤਾਂ ਲੱਖ ਰੁਪਏ ਨੇ ਆਖਿਆ ਸਾਡੀ ਫੀਸ ਨਹੀਂ।
ਫੀਸ ਤਾਂ ਛੱਡ ਗੱਲ।
ਹੋਰ।
ਹੈਂ।
ਆ।